ਜਲੰਧਰ ਦੇ ਵਿੱਚ ਪੈਂਦੇ The Church of Glory and Wisdom ਦੇ ਸੰਸਥਾਪਕ ਪਾਸਟਰ ਬਜਿੰਦਰ ਸਿੰਘ ਨੂੰ ਮੋਹਾਲੀ ਅਦਾਲਤ ਦੇ ਵੱਲੋਂ 2018 ਦੇ ਰੇਪ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਉਹਨਾਂ ਨੂੰ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਹੈ। ਇਸ ਸੁਣਵਾਈ ਤੋਂ ਬਾਅਦ ਪੁਲਿਸ ਨੇ ਬਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਸੁਣਵਾਈ ਦੇ ਦੌਰਾਨ ਮੋਹਾਲੀ ਅਦਾਲਤ ਦੇ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਸੀ। ਤਾਂ ਜ਼ੀਰਕਪੁਰ ਦੀ ਰਹਿਣ ਵਾਲੀ ਪੀੜਤਾ ਦੀ ਸ਼ਿਕਾਇਤ ਉੱਤੇ ਪਾਸਟਰ ਸਣੇ 6 ਜਣਿਆਂ ਤੇ ਸਾਲ 2018 ਦੇ ਵਿੱਚ ਜਬਰ ਜਨਾਹ ਦਾ ਮਾਮਲਾ ਦਰਜ ਹੋਇਆ ਸੀ ਤੇ ਸ਼ੁੱਕਰਵਾਰ ਨੂੰ ਕੋਰਟ ਨੇ ਬਾਕੀ 5 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। ਜ਼ਿਕਰਯੋਗ ਹੈ ਕਿ ਕੁਝ ਦਿਨਾਂ ਪਹਿਲਾਂ ਬਜਿੰਦਰ ਸਿੰਘ ਖਿਲਾਫ ਜਿਨਸੀ ਸ਼ੋਸ਼ਣ ਦਾ ਕੇਸ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਜਾਂਚ ਜਾਰੀ ਹੈ। ਤਾਂ ਪੀੜਤ ਮਹਿਲਾ ਨੇ ਕਿਹਾ ਕਿ ਮੈਂ ਪਿਛਲੇ 7 ਸਾਲਾਂ ਤੋਂ ਨਿਆਂ ਦੇ ਲਈ ਕੋਰਟ ਅਤੇ ਪੁਲਿਸ ਦੇ ਚੱਕਰ ਲਗਾ ਰਹੀ ਸੀ, ਪਰ ਅੱਜ ਸੁਣਵਾਈ ਤੋਂ ਬਾਅਦ ਮੈਂ ਬਹੁਤ ਖੁਸ਼ ਹਾਂ। ਸੁਣਵਾਈ ਤੋਂ ਬਾਅਦ ਉਹਨਾਂ ਨੇ ਜੱਜ ਤੇ ਆਪਣੇ ਵਕੀਲ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹ ਸਫ਼ਰ ਇੱਕ ਲੜਕੀ ਦੇ ਲਈ ਬਹੁਤ ਮੁਸ਼ਕਲ ਹੁੰਦਾ ਹੈ। ਜਦੋਂ ਤੁਹਾਡੇ ਉੱਤੇ ਪਰਚੇ ਦਰਜ ਹੁੰਦੇ ਨੇ, ਤੁਹਾਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਪੈਂਦਾ ਹੈ। ਸਾਡੇ ਉੱਤੇ ਦਬਾਅ ਬਣਾਇਆ ਗਿਆ ਸੀ, ਸਾਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਮੈਂ ਚਾਹੁੰਦੀ ਹਾਂ ਕਿ ਉਸ ਨੂੰ ਫਾਂਸੀ ਨਹੀਂ ਬਲਕਿ ਉਮਰ ਕੈਦ ਦੀ ਸਜ਼ਾ ਹੋਵੇ ਤੇ ਉਹ ਜੇਲ੍ਹ ਦੇ ਵਿੱਚ ਹੀ ਰਹੇ। ਉਹਨਾਂ ਕਿਹਾ ਕਿ ਬਜਿੰਦਰ ਸਿੰਘ ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ ਤੇ ਉਹਨਾਂ ਦੇ ਨਾਲ ਹੀ ਡੀਐਸਪੀ ਤੋਂ ਸੁਰੱਖਿਆ ਦੀ ਵੀ ਮੰਗ ਕੀਤੀ ਹੈ।
अभी मैं मोहाली से ही हूँ, तो अभी इनके 150 गुंडे अभी भी ऊपर हैं, तो क्या क्या हमारे बंदे क्यों नहीं ऊपर गए?
आज अरेस्ट किया गया, बहुत खुशी की लहर आज।
क्या सजा की मांग करते हैं?
सजा बरसे बरसे इसको सजा होनी चाहिए सर, ज्यादा से ज्यादा सजा में फांसी की सजा
ਬਾਕੀ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਿਹੜੇ ਨਾਲ ਅਕਿਊਜ਼ ਸੀ, ਉਹਨਾਂ ਨੂੰ ਹੁਣ ਛੱਡ ਦਿੱਤਾ ਗਿਆ, ਰਿਹਾ ਕੀਤਾ ਗਿਆ ਕੋਰਟ ਵੱਲੋਂ, ਤੇ ਇੱਕ ਇਕੱਲੇ ਕੀਤਾ ਗਿਆ।
बाकी ठीक है, जो जज साहब ने किया हुक्म हम ठीक है उसमें, और जो उनको सजा दी कि ਇੱਕ ਬੰਦੇ को तो बस मतलब ਇੱਕ ਬੰਦੇ ਨੂੰ ਸੀਗਾ, ਇੱਕ ਬੰਦੇ ਨੂੰ ਹੋਈ, ਬਲਜਿੰਦਰ ਪਾਸਟਰ ਨੂੰ ਸਜ਼ਾ ਹੋਈ ਜੀ, ਬਾਕੀ ਪੰਜ ਨੂੰ ਬਰੀ ਕੀਤਾ, ਇੱਕ ਦੀ ਡੈਥ ਹੋ ਗਈ ਸੀ।
ਪੰਜ ਨੂੰ ਬਰੀ ਕਰ ਦਿੱਤਾ।
ਅੱਜ ਕੀ ਕਹਿੰਦੇ ਜੱਜ ਸਾਹਿਬ ਜਾਂ ਤੁਸੀਂ ਅੰਦਰ ਸੀ ਮੌਜੂਦ?
ਬਹੁਤ ਸਕੂਨ ਮਿਲਿਆ ਜੀ ਅੱਜ। ਇੱਕੋ ਗੱਲ ਕੀ ਜਾਂਦੇ ਅਰੈਸਟ ਪਾਤੀ ਉਹਨੇ, ਗੱਲ ਖਤਮ, ਉਹ ਤੋਂ ਬਾਅਦ ਕੁਝ ਨਹੀਂ ਕਿਹਾ ਜੀ।
ਸਿਰਫ ਅੰਦਰ।
ਹੁਣ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਊ।
ਜਿਸ ਦੇ ਤਹਿਤ ਗ੍ਰਿਫਤਾਰੀ ਹੋਈ ਅੱਜ?
ਜਿਹੜੀ 376 ਲੱਗੀ ਸੀਗੀ ਮੈਮ ਧਾਰਾ, ਬਹੁਤ ਕਾਫੀ ਸਾਰੀਆਂ ਧਾਰਾਂ ਸੀਗੀਆਂ ਜਿਹੜੀਆਂ ਅੱਜ ਉਹਨੇ ਸਾਹਮਣੇ ਆਈਆਂ, ਮਤਲਬ ਵਧੀਆ ਅੱਜ ਸਕੂਨ ਮਿਲਿਆ ਸਾਨੂੰ। ਹੋਰ ਸਾਰੇ ਕੋਈ ਕੁੜੀਆਂ ਜਿਹੜੇ ਸਾਹਮਣੇ ਆਣੀਆਂ ਚਾਹੁੰਦੀਆਂ, ਉਹ ਡਰਦੀਆਂ ਸੀਗੇ ਕਿ ਦੋ ਇਬਰਾਹਿਮ ਹੈ, ਉਹਨੂੰ ਮਾਰ ਦਿੰਦਾ ਸੀਗਾ, ਡਰਾਣਾ ਧਮਕਾਉਣਾ ਸ਼ੁਰੂ ਕਰ। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਆਪਣਾ ਨੰਬਰ ਦਿੰਦਾ 62841 37982 ਕਿ ਕਿਸੇ ਨਾਲ ਇਹਨੇ ਸ਼ੋਸ਼ਣ ਕੀਤਾ ਹੋਵੇ, ਮੇਰੇ ਨੰਬਰ ਤੇ ਕੰਟੈਕਟ ਕਰੋ, ਮੈਂ ਉਹਦੀ ਹੈਲਪ ਕਰਾਂਗਾ। ਮੀਡੀਆ ਦੇ ਕਿਸੇ ਦੀ ਜਿਹਦੀ ਹੈਲਪ ਹੋਵੇ ਮੈਂ ਲੈ ਕੇ ਆਊਂ, ਵਕੀਲ ਮੈਂ ਆਪਣੇ ਨਾਲ ਸਾਰੀ ਟੀਮ ਨਾਲ।
ਜਲੰਧਰ ਦੇ ਵਿੱਚ ਪੈਂਦੇ The Church of Glory and Wisdom ਦੇ ਸੰਸਥਾਪਕ ਪਾਸਟਰ ਬਜਿੰਦਰ ਸਿੰਘ ਨੂੰ ਮੋਹਾਲੀ ਅਦਾਲਤ ਦੇ ਵੱਲੋਂ 2018 ਦੇ ਰੇਪ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਉਹਨਾਂ ਨੂੰ 1 ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਹੈ। ਇਸ ਸੁਣਵਾਈ ਤੋਂ ਬਾਅਦ ਪੁਲਿਸ ਨੇ ਬਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਸੁਣਵਾਈ ਦੇ ਦੌਰਾਨ ਮੋਹਾਲੀ ਅਦਾਲਤ ਦੇ ਬਾਹਰ ਭਾਰੀ ਪੁਲਿਸ ਬਲ ਤਾਇਨਾਤ ਸੀ। ਤਾਂ ਜ਼ੀਰਕਪੁਰ ਦੀ ਰਹਿਣ ਵਾਲੀ ਪੀੜਤਾ ਦੀ ਸ਼ਿਕਾਇਤ ਉੱਤੇ ਪਾਸਟਰ ਸਣੇ 6 ਜਣਿਆਂ ਤੇ ਸਾਲ 2018 ਦੇ ਵਿੱਚ ਜਬਰ ਜਨਾਹ ਦਾ ਮਾਮਲਾ ਦਰਜ ਹੋਇਆ ਸੀ ਤੇ ਸ਼ੁੱਕਰਵਾਰ ਨੂੰ ਕੋਰਟ ਨੇ ਬਾਕੀ 5 ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। ਜ਼ਿਕਰਯੋਗ ਹੈ ਕਿ ਕੁਝ ਦਿਨਾਂ ਪਹਿਲਾਂ ਬਜਿੰਦਰ ਸਿੰਘ ਖਿਲਾਫ ਜਿਨਸੀ ਸ਼ੋਸ਼ਣ ਦਾ ਕੇਸ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਜਾਂਚ ਜਾਰੀ ਹੈ। ਤਾਂ ਪੀੜਤ ਮਹਿਲਾ ਨੇ ਕਿਹਾ ਕਿ ਮੈਂ ਪਿਛਲੇ 7 ਸਾਲਾਂ ਤੋਂ ਨਿਆਂ ਦੇ ਲਈ ਕੋਰਟ ਅਤੇ ਪੁਲਿਸ ਦੇ ਚੱਕਰ ਲਗਾ ਰਹੀ ਸੀ, ਪਰ ਅੱਜ ਸੁਣਵਾਈ ਤੋਂ ਬਾਅਦ ਮੈਂ ਬਹੁਤ ਖੁਸ਼ ਹਾਂ। ਸੁਣਵਾਈ ਤੋਂ ਬਾਅਦ ਉਹਨਾਂ ਨੇ ਜੱਜ ਤੇ ਆਪਣੇ ਵਕੀਲ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹ ਸਫ਼ਰ ਇੱਕ ਲੜਕੀ ਦੇ ਲਈ ਬਹੁਤ ਮੁਸ਼ਕਲ ਹੁੰਦਾ ਹੈ, ਜਦੋਂ ਤੁਹਾਡੇ ਉੱਤੇ ਪਰਚੇ ਦਰਜ ਹੁੰਦੇ ਨੇ, ਤੁਹਾਨੂੰ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਪੈਂਦਾ ਹੈ। ਸਾਡੇ ਉੱਤੇ ਦਬਾਅ ਬਣਾਇਆ ਗਿਆ ਸੀ, ਸਾਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ ਸਨ। ਮੈਂ ਚਾਹੁੰਦੀ ਹਾਂ ਕਿ ਉਸ ਨੂੰ ਫਾਂਸੀ ਨਹੀਂ ਬਲਕਿ ਉਮਰ ਕੈਦ ਦੀ ਸਜ਼ਾ ਹੋਵੇ ਤੇ ਉਹ ਜੇਲ੍ਹ ਦੇ ਵਿੱਚ ਹੀ ਰਹੇ। ਉਹਨਾਂ ਕਿਹਾ ਕਿ ਬਜਿੰਦਰ ਸਿੰਘ ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ ਤੇ ਉਹਨਾਂ ਦੇ ਨਾਲ ਹੀ ਡੀਐਸਪੀ ਤੋਂ ਸੁਰੱਖਿਆ ਦੀ ਵੀ ਮੰਗ ਕੀਤੀ ਹੈ।
ਕਿਹੜੀ ਚਰਚ ਹੈ ਜਿਹੜੀ ਇੱਕ ਦਿਨ ਪਹਿਲਾਂ ਹੀ ਲੇਡੀਜ਼ ਨੂੰ ਉੱਥੇ ਬਿਠਾ ਲਿੱਤਾ ਜਾਂਦਾ ਹੈ? ਬੱਚੇ ਉਹ ਘਰ ਛੱਡ ਕੇ ਜਾਂਦੀ ਹੈ, ਲੇਡੀਜ਼ ਨੂੰ ਇਹ ਝਾਂਸਾ ਦਿੱਤਾ ਜਾਂਦਾ ਕਿ ਉਹਨਾਂ ਨੂੰ ਸੈਲਰੀ ਦੇਵਾਂਗੇ, ਤੁਸੀਂ ਸਾਡਾ ਚਰਚ ਜੁਆਇਨ ਕਰੋ। ਚਰਚ ਜੁਆਇਨ ਕਰਨ ਤੋਂ ਬਾਅਦ ਉਹਨਾਂ ਦਾ ਧਰਮ ਚੇਂਜ ਕਰਵਾਇਆ ਜਾਂਦਾ। ਮੈਂ ਅਸੀਂ 200 ਲੇਡੀਜ਼ ਨੂੰ ਤੁਹਾਡੇ 1 ਬਾਈ 1 ਲੈ ਕੇ ਆਉਂਗੀ, ਜਿਹੜੇ ਉਹਨਾਂ ਨੂੰ ਪ੍ਰੈਸ਼ਰ ਪਾਇਆ ਗਿਆ ਸੀ। ਅੱਜ ਸਵੇਰ ਦੇ ਅਸੀਂ 10:30 ਵਜੇ ਉੱਪਰ ਆਏ, ਇਹਨਾਂ ਦੇ 150 ਬੰਦੇ ਗੁੰਡੇ ਉੱਪਰ ਆਏ ਆ। ਕੀ ਗੱਲ, ਸਾਡੀ ਜਿਹੜੀਆਂ ਕੁੜੀਆਂ ਨਾਲ ਹੋਇਆ ਉਹਨਾਂ ਦੇ ਬੋਲਣ ਦੇ ਲਈ ਉਹ ਸਾਨੂੰ ਕਿਉਂ ਨਹੀਂ ਉੱਪਰ ਜਾਣ ਦਿੱਤਾ ਗਿਆ?
आप कौन हैं?
ਆ ਨਿਹੰਗ ਸਿੰਘ।
क्या आप चर्च से पहले जुड़े हुए थे?
नहीं, बिल्कुल नहीं जुड़ी हुई थी। जो मेरी काम वालियां या कोई भी हमारे जो बंगाला बस्ती के लोग हैं, कुराली से बिलोंग रखती थी पहले मैं, तो वहाँ के लोग। मेरा नाम कविता विनायक, शिवसेना। हाँ जी, मैं मोहाली से ही हूँ अभी।
तो बिल्कुल ਜਿਹੜੇ ਲੇਡੀਜ਼ ਨੇ
अभी मैं मोहाली से ही हूँ। तो अभी इनके 150 गुंडे अभी भी ऊपर हैं, तो क्या क्या हमारे बंदे क्यों नहीं ऊपर गए?
आज अरेस्ट किया गया, बहुत खुशी की लहर आज।
क्या सजा की मांग करते हैं आप?
सजा बरसे बरसे इसको सजा होनी चाहिए सर, ज्यादा से ज्यादा सजा, मतलब फांसी की सजा मांग के।
ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਿਹੜੇ ਨਾਲ ਅਕਿਊਜ਼ ਸੀ ਉਹਨਾਂ ਨੂੰ ਹੁਣ ਛੱਡ ਦਿੱਤਾ ਗਿਆ, ਰਿਹਾ ਕੀਤਾ ਗਿਆ ਕੋਰਟ ਵੱਲੋਂ। ਦੇਖੋ ਇੱਕ ਇਕੱਲੇ ਕੀਤਾ ਗਿਆ।
बाकी ठीक है, जो जज साहब ने किया हुक्म हम ठीक है।